ਕਿਹੜਾ ਲਫਾਫਾ ਦਵਾਂ?
ਚਲੋ ਜੀ, ਸਦੀਆਂ ਬਾਅਦ ਆ ਗਏ ਆ ਹਰਫ ਕੇ ਰੇੜੀ ਲਾਉਣ।
ਆ ਬਲੂ ਹੈ।
ਅੱਜ ਕੀ ਲਾਇਆ ਵਾ,
ਕੀ ਕਰਨਾ ਕੀ ਲਫਾਫਾ?
ਵਿੱਚ ਛਿੱਲਾਂ ਪਾਉਣੀਆਂ।
ਮੈਨੂੰ ਦੱਸ ਹੀ ਦੋ ਕੀ ਅੱਜ, ਮੈਂ ਬੋਲ ਪਾ।
ਕੁਲਚੇ। ਅੱਜ ਅਸੀਂ ਨਾ ਸਭ ਤੋਂ ਅਹ, ਸਸਤੇ ਕੁਲਚੇ ਲਾਉਣੇ ਆ ਅੱਜ ਦੇ ਦਿਨ।
ਕੁਲਚੇ ਛੋਲੇ ਆ, ਟੈਸਟ ਕਰਨਾ ਵਾ।
ਕਿਉਂ?
ਨਾ ਫਿਰ ਧਨੀਆ ਲਿਆ ਦੇਗਾ ਮੈਨੂੰ?
ਕਿੱਥੋਂ?
ਬਹੁਤ
ਕੀ ਵੀਡੀਓ ਆ ਚਿਰ ਬਾਅਦ ਬਣਾਉਣ ਲੱਗੇ?
ਬਹੁਤ ਚਿਰ ਬਾਅਦ, ਛੇ ਮਹੀਨੇ ਬਾਅਦ ਆਏ ਆ ਇੱਥੇ।
ਹੋਰ ਫਿਰ ਪਾਸੇ ਬਣਾਉਂਦੇ ਰਹਿੰਦੇ?
ਮੱਲਾਂ ਵਾਲੇ ਗਏ ਸੀ ਪਰਸੋਂ।
ਇੱਕ ਇੱਕ ਦਿਨ ਗਏ ਸੀ, ਦੋ ਦਿਨ ਗਏ ਸੀ ਬਸ, ਉਹ ਵੀ ਹਫਤਾ ਕੁ ਹੋ ਗਿਆ, ਪਰਸੋਂ ਚੌਥ ਕਿੱਦਣ।
ਹੋ ਕੇ ਲਿਆਇਆ ਗੁਰਦੁਆਰੇ ਆਵੇ।
ਵੈਰੀ ਗੁੱਡ।
ਹੋਰ
ਅੱਜ ਦਹਾਂ ਦਾ ਰੱਖਣਾ,
ਹਾਂ,
ਇਹ ਕਿੰਨਾ ਕੁ ਟਾਈਮ ਲੱਗਣਾ?
ਹੈ, ਬਸ ਛੇ ਘੰਟੇ ਲੱਗਣੇ, ਗੱਲ ਖਤਮ।
ਪੰਜ ਸੱਤ ਮਿੰਟ ਬਸ, ਸੱਤ ਅੱਠ ਮਿੰਟ ਯਾਰ ਲੱਗਣੇ ਬਸ।
ਬਸ ਕੇ ਇਹ ਤੇ ਕੀ ਬਣਾਉਣਾ
ਫਿਰ ਵੀ
ਸੱਚੀ ਦਸ ਮਿੰਟ ਤੋਂ ਵੱਧ ਨਹੀਂ ਲੱਗਦੇ
ਬਣ ਗਿਆ।
ਕਿੰਨੇ ਵਜੇ ਤੱਕ ਚੱਲੂਗੇ?
ਸਿਰਫ ਮੇਰੇ ਹਿਸਾਬ ਨਾਲ।
ਪੰਦਰਾਂ ਕੁ ਮਿੰਟ ਚੱਲਣਾ। ਓਏ ਯਾਰ ਚੁੱਪ ਰਹਿ, ਪੰਦਰਾਂ ਕੁ ਮਿੰਟ ਹੀ ਚੱਲਣਾ, ਤੈਨੂੰ ਪਤਾ ਹੀ ਪੰਜਾਹ ਬਰਗਰ ਆ।
ਤੇ ਮੈਂ ਸੱਚ ਹੀ ਦੱਸਿਆ, ਮੈਂ ਕੀ ਕਿਹਾ ਵਾ,
ਪੰਦਰਾਂ ਕੁ ਮਿੰਟ ਹੀ ਆ,
ਤੂੰ ਕਹਿ ਮੈਂ ਚੱਲਿਆ।
ਬਣਨਾ ਦਹਾਂ ਦਾ ਰੱਖਿਆ ਯਾਰ, ਪਹਿਲੇ ਦਿਨ ਆਏ ਨਾ ਤਾਂ ਸਸਤਾ ਰੱਖਿਆ, ਤਾਂ ਇੱਕ ਦਿਨ ਹੀ ਲਾਉਣਾ, ਬਾਅਦ ਪਤਾ ਨਹੀਂ ਕਦੋਂ ਆਉਣਾ ਵਾ।
ਬਾਅਦ ਚੋਂ ਨਾ ਕਹੀਂ। ਹਾਂ,
ਕੱਲ ਨੂੰ ਕੱਲ ਨੂੰ ਸਭ ਵੇ ਤੂੰ ਵੀ ਆ।
ਹਾਂ ਜੇ ਹੋਇਆ ਤਾਂ।
ਪਰਸੋਂ ਲਾਇਓ ਮੈਚ ਜੇ ਪਰਸੋਂ ਕ੍ਰਿਕਟ ਦਾ, ਇੰਡੀਆ ਦਾ।
ਉੱਥੇ ਜਾ ਕੇ ਲਾ ਕੇ ਆਈਏ।
ਮੈਂ ਇੱਥੇ ਵੇਖੋ, ਸਾਰੇ ਜਾਣਗੇ ਘਰੇ ਵੇਖਣਗੇ ਬਹਿ ਕੇ।
ਅੱਜ ਬਈ ਦਹਾਂ ਦਾ ਰੱਖਣਾ, ਵੇਖਾਂਗੇ ਪ੍ਰੋਫਿਟ ਹੁੰਦਾ ਕਿ ਲਾਸ ਹੁੰਦਾ, ਕਿਉਂਕਿ ਬੜੇ ਚਿਰ ਬਾਅਦ ਆ ਇੱਥੇ ਹਰਫ ਕੇ ਲਾਉਣ ਲੱਗੇ ਆ। ਤੇ ਪਹਿਲਾਂ ਹੀ ਇੱਥੇ ਵਾਧੂ ਲਾਈਆਂ ਤੇ ਆਹ ਦੇਖਿਆ ਹੀ ਹੋਣਾ ਤੁਸੀਂ, ਮੁੰਡਾ ਆਉਂਦਾ ਹੁੰਦਾ ਸੀ ਲੈਣ। ਤੇ ਬਾਕੀ
ਉਹ ਉਹ ਫੇਵਰੇਟ ਆ।
ਅੱਜ
ਉਹ ਕੌਣ ਆ ਯਾਰ?
ਪਤਾ ਬੜੀ ਵਧੀਆ ਆਈ ਹੋਣੀ। ਮੈਂ ਆਹ ਕਰੀ ਜਾਂਦੀ ਆ ਤਾਂ ਤਾਂ ਇਦਾਂ ਵੀ ਚੱਲ ਜਾਣਾ ਕੰਮ। ਮੈਂ ਉਹਦੇ ਨਾਲ ਕਰਨ ਡਈ ਏਡੀ ਔਖੀ ਹੋ ਕੇ।
ਸਿਰਫ ਦਸਾਂ ਦਾ, ਦਸ ਸੌ ਦੇ।
ਪਤਾ ਕੀ, ਇਹਦੇ ਚ ਆਪਣਾ ਵੀ ਖਰਚਾ ਨਹੀਂ ਹੈਗਾ ਕੋਈ।
ਚਲੋ ਜੋ ਵੀ ਆ, ਵੇਖਾਂਗੇ ਕੀ ਬਣਦਾ ਵਾ ਸਿਸਟਮ, ਹਨਾ।
ਹਾਂਜੀ, ਤੁਸੀਂ ਸੁਣਾਓ। ਦੱਸ ਕੇ ਗਏ ਆ ਕ੍ਰਿਕਟ ਦਾ ਮੈਚ ਆ ਕਹਿੰਦੇ, ਤੁਸੀਂ ਵੇਹਨੇ ਕਿ ਨਹੀਂ?
ਨਹੀਂ, ਮੈਂ ਅਸੀਂ ਵੇਖੀ ਆ।
ਮੈਂ ਆਪ ਘੱਟ ਵੇਖੀ।
ਟਾਈਮ ਹੀ ਲੱਗਦਾ।
ਹੋਰ ਐਵੇਂ ਹੀ ਕਹਿੰਦੇ ਮੈਚ ਵੇਖੋ,
ਮੈਂ ਟਾਈਮ ਕਿੱਥੇ ਲੱਗਦਾ?
ਪੱਠੇ ਪੁੱਠਿਆਂ 'ਚ ਹੀ ਰਹਿੰਦਾ।
ਪੱਠੇ ਪੁੱਠੇ ਬੜਾ। ਨਹੀਂ, ਮੈਂ ਤਾਂ ਕੰਮ ਚਲੇ ਨਾ, ਅੱਜ ਹੀ ਮੈਂ ਵਿਹਲਾ ਆਇਆ।
ਜੇ ਦਹਾਂ ਦਾ ਰੱਖਿਆ, ਦੇਖਿਓ ਇੱਥੇ ਭੀੜ ਵੇਖਦੇ ਕੀ ਹਿਸਾਬ ਬਣਦਾ ਵਾ।
ਨਹੀਂ ਨਹੀਂ ਹੋਣੀ।
ਸਭ ਸਭ ਤੋਂ ਸਸਤਾ ਰੱਖਿਆ ਹਨਾ, ਦੇਖਾਂਗੇ ਨਾਲੇ ਹੁੰਦਾ ਕੀ ਆ, ਮਤਲਬ ਸਿਸਟਮ ਕੀ ਬਣਦਾ, ਕਿੰਨੇ ਚਿਰ ਚ ਕੰਮ ਬਣਦਾ ਵਾ।
ਅੱਜ ਆਪ ਹੀ ਸਸਤਾ ਰੱਖਿਆ ਤੇ ਕੱਲ ਨੂੰ ਸਬਵੇ ਲਾਵਾਂਗੇ ਪੰਜਾਹਾਂ ਦਾ ਇੱਕ।
ਆਪ ਹੀ ਰੱਖਿਆ ਸਸਤਾ।
ਹਾਂ, ਲੋਕਾਂ ਨੂੰ ਪੁੱਛਦੇ ਕਿੰਨੇ ਦਾ ਲਾਈਏ।
ਹਾਂ ਉਹ ਪੁੱਛਦਾ, ਦੱਸ ਦਿਓ ਬਈ ਕਿੰਨੇ ਦਾ ਲਾਈਏ, ਸਭ ਵੇ ਲਾਵਾਂਗੇ ਕੱਲ।
ਉਹ ਉਹ ਕੀ ਕੀ ਆ? ਕਿੰਨੇ ਦਾ ਲਾਈਏ?
ਪਾ ਦੋ, ਪਾ ਦੋ, ਪਾ ਦੋ।
ਇੱਕ ਵਾਰੀ ਇੰਨਾ ਕੁ ਠੀਕ ਹੋਣਾ ਤੂੰ ਸਾਰਾ ਪਾ ਦਾਂ। ਪਾ ਦੇ।
ਹਾਂ ਹਾਂ।
ਬੋਲਦੇ ਰੋਡ ਸਾਈਡ।
ਰੱਖ ਦੇ ਹੁਣ ਹਾਂ, ਸਾਰਾ ਕੁਝ ਪਾ ਦਈਏ ਨਾ, ਸਾਰਾ ਕੁਛ ਹੀ ਪਾ ਦੇ ਨਾ, ਪਾ ਦੇ। ਐਂਡ
ਪਾ ਦੇ, ਪਾ ਦੇ ਸਾਰਾ।
ਐ ਭਾਈ
ਇਹ ਕੀ ਕਰਨਾ ਮਸਾਲਾ ਯਾਰ ਰੱਖ ਕੇ?
ਖੜਕਾਉਣਾ ਜ਼ਿਆਦਾ ਪਿਆ ਕਿ ਲੋਕਾਂ ਨੂੰ ਪਤਾ ਲੱਗੇ। ਦਹਾਂ ਦਾ।
What is that? ਹੋਰ ਕੀ ਰਹਿ ਗਿਆ?
ਹੋਰ ਕੀ ਹਾਲ ਆ ਬੂਟੇ ਯਾਰ? ਸੌਰੀ ਯਾਰ, ਆਇਆ ਨਹੀਂ ਗਿਆ। ਨਹੀਂ, ਦਾ- ਦਾਰੂ ਪੀਣ ਲੱਗ ਪਿਆ। ਕੁਲਚੇ ਵੀਰ ਜੀ।
ਹਾਂ, ਬਸ ਉਹ ਤੇਲ ਹਨਾ।
ਓਹੋ, ਔਖਾ ਗੰਦੇ। ਦਹਾਂ ਦਾ ਇੱਥੇ ਨਾ ਰਹਿਣਾ ਨਹੀਂ ਤੁਹਾਡਾ ਦਹਾਂ ਦਾ ਮੇਰੇ ਹਿਸਾਬ ਨਾਲ। ਦਹਾਂ ਦਾ ਰੱਖਿਆ ਵਾ, ਮੈਂ ਕਿਹਾ ਰਹਿਣਾ ਨਹੀਂ ਹੈ ਜੇ ਹਿਸਾਬ ਨਾਲ ਲੱਗੇ ਆ। ਅਸੀਂ ਕਿਹਾ ਪਹਿਲੇ ਦਿਨ ਆਏ, ਸਭ ਸਸਤਾ ਹੀ ਰੱਖ ਲਗੇ ਸਭ ਤੋਂ।
ਹਾਂ,
ਇੱਥੇ ਆਏ ਬੜੇ ਚਿਰ ਬਾਅਦ, ਮੈਂ ਕਿਹਾ ਦਹਾਂ ਦਾ। ਹਾਂ ਹਾਂ,
ਹਾਂ, ਵਿਆਹ ਯਾਰ ਬੜੇ ਵੇਖਦੇ ਰਹੇ ਆਇਆ ਸੀ ਨਾ।
ਵਿਆਹ ਕੀ ਓਦਾਂ ਵੀ ਨਹੀਂ ਆਇਆ ਗਿਆ,
ਉਦਾਂ ਵੀ ਠੰਡ ਬਹੁਤ।
ਜੀ ਨਹੀਂ ਕੀਤਾ ਯਾਰ।
ਮੈਂ ਤੇ ਤੂੰ ਆਉਣਾ ਉਦਣ ਵੀ ਜਦੋਂ ਤੂੰ ਉਹ ਤੇ ਸੀ ਨਾ, ਬਾਅਦ ਮੈਂ ਇੱਧਰ ਦੀ ਕਿੱਥੇ ਨਿਕਲ ਨਿਕਲ ਗਿਆ। ਮੈਂ ਕਿਹਾ ਯਾਰ ਬਾਰੀ ਸੀ ਨਾ, ਉਸ ਤੋਂ ਬਾਅਦ ਮੈਨੂੰ ਮਾਈਕ ਤੇ ਨਿਕਲ ਗਿਆ, ਸਮਾਨ ਲੈਂਦੇ ਰਹੇ ਉਹ ਤੋਂ ਇਹ ਤੋਂ ਇਮਲੀ ਲੈਂਦੇ
ਇਮਲੀ ਦੀ ਚਟਨੀ ਹੈ,
ਕਿਵੇਂ?
ਰਹੇ, ਇਹਦਾ ਸਮਾਨ।
ਅਮਲੀ ਇਮਲੀ
ਅਮਲੀ ਦੀ ਨਹੀਂ, ਇਮਲੀ ਦੀ।
ਤੇ ਹੋਰ। ਅੱਛਾ, ਇੰਨੀ ਪਾਉਣੀ ਬਸ।
ਹੂੰ,
ਨਾ ਉਹ ਨਾ ਨਾ ਇੱਧਰ ਹੀ ਚੱਲ ਕੇ ਨਾ ਇਮਲੀ ਉਮਲੀ ਲੈਂਦੇ
ਮਸਾਲੇਦਾਰ ਜੀ ਪਾ ਦੇਗਾ,
ਮੈਂ ਕਿਹਾ ਜ਼ਿਆਦੀ ਪਾਤੀ ਇਹ ਨਾ ਹੋਵੇ ਫਿਰ
ਰਹੇ, ਤੇਰਾ ਮਨ ਮਨ ਚ ਨਿਕਲ ਗਈ ਗੱਲ ਕਿ ਤੂੰ ਮੈਨੂੰ ਆਵਾਜ਼ ਮਾਰੀ ਆ।
ਖੱਟਾ ਨਾ ਹੋ ਜਿਆ ਹੋਏ ਵੀ ਆ।
ਹਨਾ,
ਹਾਂ, ਯਾਦ ਨਹੀਂ ਰਿਹਾ ਮੇਰਾ।
ਇਹ ਇਦਾਂ ਹੋਰ ਪਾ ਲਾ, ਇਹ ਤਾਂ ਖੁੱਲਾ ਪਾ ਨਾ ਆਵੇ ਇਦਾਂ, ਉਹ ਸਪਾਈਸੀ ਨਹੀਂ
ਇਹ ਸਪਾਈਸੀ ਨਾ ਹੋ ਜਾਵੇ।
ਮੈਨੂੰ ਪਤਾ ਲੱਗਾ ਸੀ ਬਾਬੇ ਹਿੰਦੇ ਦੀ ਘਰ ਵਾਲੀ ਜੀ ਨਹੀਂ ਰੁਕੀ ਸੀ ਸਾਡੇ ਪਿੰਡ ਦੇ।
ਹੋਣਾ।
ਮੈਨੂੰ ਉਦੋਂ ਪਤਾ ਲੱਗਾ ਸੀ ਉਹਦਾ ਉੱਥੇ ਖੜੇ ਕੌਣ ਖੜੇ ਪੜੋਲੇ ਦਾ ਨਹੀਂ ਕਿਹੜਾ ਬੰਦਾ ਯਾਰ ਕਿ ਉਹ ਕਹਿੰਦਾ ਬੂਟਾ ਬੂਟਾ ਨਹੀਂ ਉਹਦਾ ਡੈਡੀ ਦਾ ਨਾਮ ਕਹਿੰਦਾ ਨੂੰ ਬੜਾ ਤੂੰ ਇੱਥੇ।
ਰੱਖ ਦੇ ਇਹਦੇ 'ਚ।
ਕਹਿੰਦਾ ਤੁਹਾਡੇ ਨਾਲ ਜਿੰਮ ਤੇ ਲਾਉਂਦਾ ਰਿਹਾ।
ਪੰਜ ਸੱਤ ਮਿੰਟ ਲੱਗਣੇ ਰੱਜੀ ਇਹ ਮਸਾਂ ਹੀ,
ਮੈਂ ਕਿਹਾ ਮੈਨੂੰ ਪਤਾ, ਮੈਂ ਕਿਹਾ ਅੱਛਾ ਅੱਛਾ।
ਹੂੰ
ਮੈਨੂੰ ਲੱਗਦਾ ਦਸ ਮਿੰਟ ਲੱਗਣੇ ਮਸਾਂ ਇਹ ਚੱਕਿਆ ਜਾਣਾ।
ਮੈਂ ਏਦਾਂ ਲੰਘਦੇ ਟੱਪਦੇ ਰਹੇ, ਮੈਂ ਕਿਹਾ ਜਾਣਾ ਜਾਣਾ। ਜਦੋਂ ਤੂੰ ਆਵਾਜ਼ ਨਹੀਂ ਮਾਰੀ, ਮੈਂ ਮਨ ਚ ਰੱਖਿਆ ਵੀ, ਮੈਂ ਕਿਹਾ ਤੈਨੂੰ ਕਦੋਂ ਮੈਂ ਫਿਰ ਮਨ ਘਰ ਤੇ ਤੁਸੀਂ ਆਏ ਹੁੰਦੇ ਫਿਰ ਤੂੰ ਆ
ਕਿਹਾ ਚੱਲ ਵੇਖਾਂਗੇ ਵੈਸੇ ਕਿੰਨਾ ਦਹਾਂ ਦਾ ਤਾਂ ਅੱਜ ਤੱਕ ਨਹੀਂ ਹੁੰਦਾ ਇਹ ਹਨਾ, ਕਿਉਂਕਿ ਦਹਾਂ ਦਾ ਕੀ ਬਣਦਾ ਵੈਸੇ ਵੀ ਗੱਲ ਕਰੀਏ, ਫ੍ਰੀ ਵਾਲਾ ਹੀ ਆ ਕੰਮ।
ਹੈਂ,
ਬਾਕੀ ਸਭ ਤੋਂ ਅੱਜ ਸਸਤਾ ਰੱਖਿਆ।
ਸਹੀ ਗੱਲ।
ਉਹ ਯਾਰ ਗੱਲ ਆ ਬਹਾਨਾ, ਜਿਹੜਾ ਬਹਾਨਾ ਲਾਉਂਦਾ ਹੁੰਦਾ ਉਹਨੇ ਬਣ ਕੇ ਰਹਿੰਦਾ। ਇਹ ਆ ਗੱਲ, ਜਿਹੜੇ ਜਿੰਨੇ ਬੰਦੇ ਨੇ ਸਾਹ ਲਏ ਨਾ ਉਹਨੇ ਹੀ।
ਜੇ ਖੁੱਲੀ ਕੁਆਂਟੀਟੀ ਚ ਬਣਾਵੇਂ ਫੇਰ ਤੇ ਚੱਲ ਬਚ ਜਾਂਦੇ ਹੋਣਗੇ ਦਹਾਂ ਦੇ ਪੈ ਹਨਾ, ਦਹਾਂ ਨਾਲ ਬਣੇ ਮੁੜ ਪੈਸੇ, ਪਰ ਇਸ ਅਕੋਰਡਿੰਗ ਤਾਂ ਵੇਖਾਂਗੇ ਕੀ ਬਣਦਾ।
ਹੂੰ।
ਹੋਰ
ਚੀਮਾ ਸਾਹਿਬ ਕੁਲਚਾ ਖਾਣਾ?
ਆਹ ਆਈਟਮ ਰਹਿ ਹੀ ਗਈ।
ਉਹ ਇੱਕ ਉਹ ਤੂੰ ਦੇਖਿਆ ਹੋਣਾ ਅਰਦਾਸ ਵਿੱਚ ਇੱਕ ਚੀਜ਼ ਬੋਲਦੇ ਆ, ਗਹਿਰੀ ਚਿਰੀ ਲਿਖਿਆ।
ਪਿਆ ਹਿਸਾਬ ਦੇ ਨਾਲ ਘੱਲੇ ਆ ਯਾਰ ਜਾਂ ਸੱਚੇ। ਉਹ ਇਹੋ ਚੀਜ਼ ਆ ਕਿ ਜਿਹਨੇ ਬੰਦੇ ਨੇ ਸਾਹ ਲੈਣੇ ਨਾ, ਚੀਰੀ ਮਤਲਬ ਅਹ ਚਿੱਠੀ
ਇਮਲੀ ਪਾਤੀ। ਹੂੰ, ਬਸ।
ਲਾਪੇ ਸੇਕ ਤਾਂ ਇੱਥੇ ਆ।
ਉੱਪਰੋਂ ਨਾ ਚਾਕੀ ਵਿੱਚੋਂ ਐਂ ਜਸ ਕਰਨ।
ਹੂੰ।
ਕੁਲਚਿਆਂ ਦਾ ਕੰਮ ਆ ਪਤਾ ਕਿਉਂ ਵਧ ਗਿਆ ਈ? ਇਹਦੇ ਚ ਨਾ ਟਿੱਕੀ ਟੁੱਕੀ ਲਾਉਣ ਦੀ ਰੋਲ ਨਾ ਤਾਂ ਬੰਦੇ ਨੂੰ ਭੁੱਲ ਜੇ ਪੈ ਜਾਂਦਾ ਕਿੱਧਰ ਜਾਣਾ, ਕੀ ਚੱਕਣਾ, ਕੀ ਨਹੀਂ।
ਉਹ ਜੋ ਸ- ਸਦਾ
ਇਹਦੇ ਬਸ ਸਮਾਨ ਭਰੋ, ਗੱਲ ਵਿਹਲੇ। ਹਾਂ,
ਨਹੀਂ, ਉਹਨਾਂ ਨੂੰ ਹਿਸਾਬ ਆ, ਉਹ ਜਲਦੀ ਜਲਦੀ ਹਨਾ ਇੱਕੋ ਵਾਰੀ ਬਣਾਉਂਦੇ ਸਾਰੇ, ਰੋਲ ਜਾ ਕਰਕੇ ਨਾ ਇੱਕ ਇੱਕ ਟਕਾ ਕੇ, ਫਿਰ ਜਿਵੇਂ ਟਿੱਕੀ ਟਕਾਤੀ, ਫਿਰ ਆਹ ਟਕਾਤਾ, ਫਿਰ ਉਹ ਟਕਾਤਾ, ਇੱਕ ਇੱਕ ਚੀਜ਼ ਹਨਾ।
ਇਹਦਾ ਤੇਲ ਪਾ
ਉਹ ਕਿੱਥੇ ਆ ਦੂਜਾ ਚਮਚਾ ਵੱਡਾ?
ਐਕਸਪਰਟ ਹੋਏ ਹੋਏ ਉਹ।
ਜਾਵੇਗਾ ਇੱਕ ਤਾਂ ਆ ਚਮਚਾ ਨਿੱਕਾ ਲੈ ਲਾ।
ਹਾਂ, ਵਧੀਆ ਕੀਤਾ, ਜਗ੍ਹਾ ਬਚ ਗਈ ਸਾਡੀ, ਆਹ ਛੋਟੀ ਆ।
ਹਾਂ, ਹੁਣ ਆਹ ਕੌਣ ਵੇਖ ਸਕਦਾ ਵਾ?
ਕਿਉਂ
ਇਸ ਤੂੰ ਕਿਹੜਾ ਹੱਥ ਲਾਉਣਾ।
ਕੀ ਮਤਲਬ?
ਤਾਂ ਸਵਾਦ ਮਤਲਬ ਵੇਖਣਾ, ਲੂਣ ਵੇਖਣਾ, ਨਮਕ।
ਅੱਛਾ ਅੱਛਾ, ਕੋਈ ਹੈ ਚੀਜ਼ ਚਮਚੇ ਨਾਲ ਦੇ ਦੇ।
ਮਿਲਾ ਦੇ ਥੋੜਾ ਜਿਹਾ।
ਬਸ ਲੋੜ ਹੀ ਨਹੀਂ ਕੁਛ, ਨਾਮ ਲਾਓ ਨਾ ਛੱਡੋ, ਉੱਤੇ ਰਹਿ।
ਹੈਂ ਲਈ
ਹਾਂ, ਬਾਅਦ ਚ ਪੈ ਜੂ ਲੂਣ ਤਾਂ।
ਚੱਲ ਇਹਦੇ ਪਾ।
ਸੜ ਗਿਆ ਗੈਸ, ਥੋੜਾ ਹੋਏ ਵੇ। ਇਸ ਕਰਨ ਤੂੰ ਦੱਸ।
ਚੱਲ ਵਧੀਆ ਵਧੀਆ, ਮੈਂ ਕਿਹਾ ਵਧੀਆ ਵਾ, ਪਾਈ ਜਾ।
ਆ ਗੈਸ ਘੱਟ ਕਰਦੇ, ਬਹੁਤ ਜ਼ਿਆਦਾ ਸੜੀ ਜਾ।
ਕੋਈ ਨਹੀਂ, ਦੇਖ ਕੇ ਸਵੇਰੇ ਤੈਨੂੰ ਫੋਨ ਕਰਾਂਗਾ।
ਘੱਟ ਕੀਤਾ ਗੈਸ
ਇੱਕ ਤੇ ਬੰਦਾ ਪ੍ਰੋਫੈਸ਼ਨਲ ਹੋ ਗਿਆ।
ਨਹੀਂ?
ਓਏ ਇਹਨੂੰ ਐ ਐ ਮੈਂ ਤੁਹਾਨੂੰ ਦੱਸਿਆ ਹੋਇਆ ਤਾਂ ਬੜੀ ਵਾਰੀ ਵੈਸੇ। ਇੱਥੇ ਗਰਮ ਤੇ ਗਰਮ ਤੇ ਗਰਮ ਜਗ੍ਹਾ ਤੇ ਲਾਈਦਾ, ਫਿਰ ਉਹ ਜੁੜ ਜਾਂਦਾ ਨਾ।
ਤੁਹਾਡੇ ਕਿੰਨੇ ਵੀਰੇ?
ਥੋੜਾ ਘੱਟ ਕਰਦੇ ਗੈਸ।
ਉਹ
ਕਿੰਨੇ ਦਾ ਸਿਸਟਮ? ਦਹਾਂ ਦਾ।
ਆ
ਨਾ ਦਾ
ਬੈਟਰ ਦਾ ਇਹਨੂੰ ਆ ਵੇ, ਪਤਾ ਤੈਨੂੰ
ਹਾਂ ਪਤਾ ਮੈਨੂੰ।
ਕਿੱਥੇ ਆ?
ਜੋ ਮੈਨੂੰ ਲੱਗਦਾ ਵਾ ਸਬਜ਼ੀ ਮੁੱਕ ਜਾਣੀ।
ਹੂੰ ਇਧਰ ਇੱਕ ਫੜਾ ਦੇ, ਇੱਕ
ਵੀਰੇ, ਨਹੀਂ ਪੈਸੇ ਦੇ ਦੋ।
ਮੈਂ ਤਾਂ ਕਾਇਆ ਹੀ ਲੈਣਾ। ਚੱਲ ਠੀਕ ਹੈ, ਬਸ ਪੰਜ ਕਰੀ ਜਾਣਾ, ਪੰਜ ਦੋ ਦੋ ਖਾਵਾਂਗੇ।
ਕੋਈ ਚੱਕਰ ਨਹੀਂ, ਖਾਓ ਯਾਰ, ਫਿਰ ਕੀ ਹੋ ਗਿਆ।
ਪੰਜ ਇੱਧਰ ਉਹ ਇੰਨਾ ਖੱਟਾ ਨਾ ਕਰ।
ਹਾਂ, ਰੇੜੀ ਲਿਆ, ਮੈਂ ਲੈ ਕੇ ਆਉਣਾ ਸੀ।
ਹਾਂਜੀ।
ਨਾਲ ਹੀ ਮੂੰਹ ਤੇ ਫਿਰ ਗੱਲਾਂ ਹੀ ਕਰ। ਆਹੋ,
ਇਹਦੇ ਨਾਲ ਵੱਢੋ, ਇਹਦੇ ਨਾਲ।
ਉਹ ਸਟ੍ਰੀਕ ਵਿਖਾਉਣਾ ਚਾਹੁੰਦਾ।
ਗੈਸ ਚੱਲਦਾ ਨਾ।
ਹੂੰ ਹੂੰ
ਤੇਰੀ ਬਣਾਵਾਂ।
ਕੋਟੀਆਂ ਬਾਹਾਂ ਤਾਂ ਕਰ ਕਰ
ਮੈਂ
ਪੰਜ ਸੱਤ ਕੁਲਚੇ ਬਣਾ ਕੇ।
ਹੋਰ ਕੀ ਹਾਲ ਆ?
ਠੀਕ ਹੈ, ਤੈਨੂੰ ਮਿਲ ਕੇ ਤੇ ਗਿਆ।
ਲੱਭੇ ਦਾ ਵੀ ਭਰ ਦੇ। ਆ ਦੋ
ਪੰਜ ਸੱਤ ਮੇਰੇ ਬਣਾ ਦੇ।
ਪੰਜ।
ਲੈਣੇ ਆ ਤੇ ਲੈਣੇ ਆ ਤੇ ਦੱਸਿਓ ਉਹਨਾਂ ਨੂੰ। ਦੋ ਹੀ ਬੜੇ ਨੇ। ਹੈਂ? ਦੋ ਹੀ ਬੜੇ ਨੇ। ਵੱਧ ਵੱਧ ਬਣਾ ਦੇ ਵਧੀਆ ਰੱਖ ਕੇ, ਘੈਂਟ ਆ। ਅੱਛਾ, ਇੱਥੇ ਬਣਾ ਦੇ। ਟਾਈਮ ਲੱਗਦਾ ਨਾ ਜੀ?
ਹਾਂਜੀ।
ਕੋਈ ਨਹੀਂ, ਫੋਟੋ ਨਹੀਂ ਖਿੱਚ ਲਾ।
ਹੈਂ?
ਹੈਲੋ, ਫੋਟੋ ਨਹੀਂ ਖਿੱਚ ਲਾ।
ਨਹੀਂ ਨਹੀਂ, ਬਸ ਖਿੱਚ ਲਈ, ਕੋਈ ਨਹੀਂ, ਜਦੋਂ ਲਿਆ ਤੁਸੀਂ ਉਦੋਂ ਖਿੱਚ ਲਾਂਗੇ। ਹਾਂ, ਇੱਥੇ ਰੁਕਣਾ ਤੁਸੀਂ ਕਿ ਜਾਣਾ?
ਕਿੰਨਾ ਟਾਈਮ ਆ?
ਇੱਥੇ ਤਾਂ ਬਸ ਲੱਗਣੇ ਦਸ ਮਿੰਟ ਹੀ ਮਸਾਂ ਲੱਗਣਗੇ, ਖਤਮ ਹੋ ਜਾਣਾ।
ਮੈਨੂੰ ਤਾਂ ਬਣਾ ਦੇ ਫਿਰ।
ਬਣਾ ਦਿਓ ਇੱਧਰ। ਹਾਂ।
ਮੈਂ ਘਰੇ ਆ, ਪੈਕ ਕਰਦਾ ਜੀ।
ਹੂੰ, ਖਾ ਲਓ ਖਾ ਲਓ। ਵਧੀਆ ਰੱਖਿਆ ਰੇਟ, ਘੈਂਟ ਆ ਫੁੱਲ।
ਇੱਕ ਨਾ ਤਵਾ ਐਕਸਟਰਾ ਲਾਓ ਨਾਲ, ਫੇਰ ਹੀ ਕੁਲਚਾ।
ਓਏ ਪੱਕਾ ਕੰਮ ਥੋੜਾ ਯਾਰ ਇਹਨਾਂ ਦੇ, ਹੋਰ ਸਿਸਟਮ ਇਹਨਾਂ ਦਾ ਤੇ।
ਅੱਛਾ।
ਇਹਦਾ ਉਹ ਬਣਾਉਂਦੇ ਨੇ ਹਨਾ ਵੀਡੀਓ ਹੀ ਸਾਡੀ ਵੀਡੀਓ।
ਹਾਂ, ਕਈ ਵਾਰੀ ਲਾ ਵੀ ਦਈਦੇ ਵਿੱਚੋਂ ਵਿੱਚੋਂ।
ਬੈਕ ਘੁਮਾ ਦੇ ਨਾ ਨਾਲ ਦੀ ਨਾਲ।
ਕੋਈ ਨਹੀਂ ਫੜ, ਕੋਈ ਨਹੀਂ, ਪੈਸੇ ਤੇਰੇ ਆ ਗਏ ਸਮਝ।
ਬੈਕ
ਇਹ ਦੇਣੇ ਨੇ ਕਿਸੇ ਨੂੰ?
ਹਾਂਜੀ, ਇਹਨਾਂ ਤਾਂ ਆਪਾਂ
ਉਹ ਹੈਪੀ ਜਸਪਾਲ ਨੇ ਕਿੰਨੇ ਮੰਗਾਏ ਯਾਰ? ਸਾਡੀ ਲੈਂਦਾ ਯਾਰ ਤੈਨੂੰ ਕਿਆ
ਹੋਰ ਕਿੱਥੇ ਲਾ-
ਲਓ ਜੀ।
ਫੋਟੋ ਬਣਾਉਣਾ ਯਾਰ ਵਿੱਚ।
ਕਹੀ ਦੇਣਾ ਦੋ ਘੰਟੇ।
ਲਾ ਆ ਗਈ।
ਪੂਰੀ ਕਿਹੜੇ ਚੈਨਲ ਤੇ ਆਏਗੀ?
ਵਧੀਆ ਵਧੀਆ। ਇਹ healthy family, healthy family.
Healthy family.
ਹਾਂ।
ਨੰਬਰ ਫਿਰ ਮੇਰਾ ਐਡ ਕਰ।
ਪੇਜ ਫੋਲੋ ਕਰਨਾ ਪਏਗਾ ਤੈਨੂੰ ਇਹਨਾਂ ਦਾ।
ਉਹ ਭਰਾਵਾ, ਨੰਬਰ ਫੀਡ ਕਰਾਂਗਾ ਤੇ ਫੇਰ ਹੀ ਮੇਰੇ ਕੋਲ ਗਰੁੱਪ ਆਊਗਾ, ਬਿਨਾਂ ਗਰੁੱਪ ਦਾ।
ਪੈਸੇ ਜਿੰਨੇ ਮਰਜ਼ੀ ਲੈ ਲਾ, ਵਧੀਆ ਬਣਾ ਦੀ ਦਾਣਾ ਦੀ ਗੱਲ।
ਵਧੀਆ ਵਾਲਾ ਕੰਮ, ਇਹ ਵਿਚਾਰੇ ਕਿਹੜਾ ਪ੍ਰੋਫੈਸ਼ਨਲ ਨੇ।
ਹਾਂ, ਬਿਲਕੁਲ।
ਕਿ ਨਹੀਂ?
ਕਿਉਂ
ਆਈ ਨੰਨੂ ਨੇ, ਨੰਨੂ ਨਹੀਂ ਦੇਖਾ ਨਹੀਂ ਅੱਜ।
ਵੀਰੇ ਛੱਡ ਦਿਓ ਚਨੇ ਦੇ ਦੇ।
ਲਗਰ ਨਾ ਆਪਣੇ
ਪੇਪਰ ਹੈਗਾ ਹੈ।
ਉੱਥੇ ਬੈਗ ਖਾ ਲਈਏ ਦੁਕਾਨ 'ਚ।
ਇਹਨਾਂ ਦੇ ਤਿੰਨ, ਇਹਨਾਂ ਦੇ ਇੱਕ ਦੇਤਾ ਜੀ।
ਆਹ ਫੜ ਡਾਕਟਰ ਤੋਂ। ਤੇਰਾ ਬਾਬਾ ਨਿੱਕੂ ਨਾਲ ਨਾਲ ਜੋੜੀ ਆ ਬੈਠਾ।
ਏ ਚਟਨੀ ਖਾ ਨਿੰਬੂ।
ਤੂੰ ਇੱਧਰ ਆਪਣੇ
ਦੋ ਕਿਲੋ ਤੁਹਾਡੇ
ਦੋ ਰਹਿ ਗਏ।
ਆ ਫੋਟੋ ਮਾਰੀ ਯਾਰ ਆਪਣੀ।
ਤੇਰੀ ਕੁਲਚੇ ਖਾਂਦੇ ਆ।
ਇਹਦੀ ਜ਼ਰੂਰ ਬਣਾਉਣੀ।
ਲਓ ਜੀ, ਬਣਾ ਦਿੰਨੇ ਆ।
ਕੁਲਚੇ ਖਾਂਦੇ ਦੀ ਬਣਾਉਣਾ ਫੇਰ ਹੀ ਫਾਇਦਾ।
ਵਾਹ ਵਾਹ, ਵਧੀਆ ਵਧੀਆ, ਖਾਓ।
ਮਾੜਾ
ਦੱਸਿਓ ਰਿਵਿਊ ਫਿਰ ਖਾ ਕੇ, ਕੋਈ ਨਹੀਂ। ਹਾਂ, ਫੇਰ ਆ।
ਆਇਆ ਸਰਪੰਚ, ਅੰਦਰ ਹੀ ਵੜ ਗਏ।
ਆਲ ਵੀ ਗੁੱਡ।
ਵਧੀਆ।
ਬਿਲਕੁਲ ਗੁੱਡ।
ਬਹੁਤ ਵਧੀਆ।
ਹੈਲਦੀ।
ਹੈਲਦੀ ਨਾਲੇ, ਹਾਂ।
ਪੂਰਾ ਕਲੀਨ।
ਕੀ ਕਲੀਨ ਕਰਦੇ?
Clean and
ਤੇਰੇ ਪਾਸੇ ਇੱਕ ਹੋਰ ਗੱਲ ਆਇਆ ਡਾਕਟਰ ਖਾਨ, ਮੈਂ ਸ਼ੁਰੂ ਕਰ ਲਾਂ। ਇੱਕ ਤੁਹਾਡਾ ਹੀ ਹੈ ਵੀ ਚਾਰ ਨੇ ਨਾ।
ਤੂੰ ਬੜੀ ਲਗਾਈ ਇੱਕ ਹੋਰ ਖਾਣੀ ਸਾਡਾ ਵੀ ਕਹੇ, ਸਾਡੇ ਵੀ ਦਿਓ ਦੋ ਹੀ ਕਹਿੰਦੇ ਹੁਣ ਕਿੱਥੇ ਕਹੇ ਮੈਂ
ਦੋ ਆਪਣੇ ਹੋਰ ਸੀ, ਪੰਜ ਹੋਰ ਤਾਂ।
ਤਿੰਨ ਸੀ ਤੁਹਾਡੇ ਵੀ। ਤਿੰਨ ਸਾਡੇ ਦੇ ਦੋ। ਪਤਾ ਕੀ, ਬਾਅਦ ਚੋਂ ਇਹਨਾਂ ਨੂੰ ਵੀ ਦੇਣੇ ਆ, ਫਿਰ ਰਹਿ ਜਾਣ।
ਵੀ ਗਾਹਕ ਹੈਗੇ ਯਾਰ, ਇੱਕ ਇੱਕ ਯਾਰ ਯਾਰ ਤੇ ਗੁੱਸਾ ਨਹੀਂ ਕਰਨਾ, ਹਿਧਾਰ ਨਹੀਂ ਕਰਨਾ। ਤੇ ਇੱਕ ਤਾਂ ਦੇਣੇ।
ਨਹੀਂ, ਇੱਕ ਇਹਦਾ ਵੀ ਹੈ।
ਇੱਕ ਕਰ ਦੇ ਚੱਲ।
ਇਹਨਾਂ ਦਾ ਵੀ।
ਪਹਿਲਾਂ ਹੀ ਪੰਜ।
ਹੈਲੋ, ਇੱਕ ਕਰ ਦੇ।
ਇੱਥੇ ਕੰਮ ਉਲਟਾ।
ਮਗਰ ਰਹਿ ਜਾਣਾ ਯਾਰ।
Line wise.
ਇਹ ਬਸ ਸਵਾਦ ਹੀ ਆ ਅੱਜ।
ਆ ਤਿੰਨ ਦੇ ਦਿਓ ਸਾਨੂੰ। ਨਹੀਂ ਯਾਰ, ਸਵਾਲ ਨਾ ਪਾਈ ਸਵਾਲ।
ਐਂ ਕਰੋ, ਇੱਕ ਸਾਨੂੰ ਦੇ ਦਿਓ।
ਹੂੰ ਆਹੋ, ਇਹ ਵੀ ਜੱਪ ਹੀ ਪੈ ਗਿਆ।
ਆਪਾਂ ਇੰਜ ਕਰੋ ਨਾ ਕਾਕੇ, ਇੱਕ ਹੋਰ ਦੇ ਦੇ ਬਸ, ਫਿਰ ਮੈਂ ਜਾ ਕੇ ਨਹੀਂ ਕਰਦਾ।
ਪੰਜ ਉਹਦੇ ਹੋ ਗਏ ਤੇ ਤਿੰਨ ਮੇਰੇ ਹੋ ਗਏ, ਅੱਠ ਹੋ ਗਏ, ਬਰਾਬਰ ਹੀ ਹੋ ਗਏ। ਫਿਰ ਸਾਨੂੰ ਦੇ ਦੇ ਮੇਰੇ।
ਰੋਜ਼ ਰੋਜ਼ ਆ ਗਿਆ ਮੈਂ ਹੁਣ ਕੁਲਚਾ ਖਾ ਕੇ ਜਾਊਂਗਾ।
ਆ ਯਾਰ, ਭੱਜ ਤੇ ਦੇ ਉਹਨੂੰ ਡਬਲ ਰੋਟੀਆਂ ਦਾ ਆਰਡਰ ਦੇ ਨਾ।
ਥੋੜੀ ਥੋੜੀ ਬਣ ਗਈ।
ਕੀ ਦਵਾਂ?
ਇੱਕ ਲੱਗ ਗਿਆ ਆਪਣਾ।
ਇੱਕ ਆਪਣਾ ਲੱਗਦਾ ਪਿਆ।
ਹੋਰ ਕਿਵੇਂ?
ਇੱਧਰ ਇਹਨਾਂ ਦੇ ਵੀ ਆ ਪੰਜ।
ਪੰਜ ਨਹੀਂ ਥੋੜੇ।
ਥੋੜੀ ਹੁੰਦੀ ਜਿੱਬ ਕਾਹਦੇ ਵਾਸਤੇ ਆ?
ਜੇ ਬਾਬਾ ਟਾਈਮ ਦਾ ਹੋਏਗਾ।
ਯਾਰ, ਉਹ ਵੀ ਬਹੁਤ ਚਿਰ ਤੋਂ ਪਹਿਲਾਂ ਤਾਂ ਆਹ ਆਇਆ ਨਾ।
ਉਹਨਾਂ ਦੇ ਕਰਕੇ। ਅੱਛਾ, ਹਾਂ, ਉਹ
ਇਹ ਕੁਲਚੇ ਮਿਲ ਰਹੇ ਜੀ ਸੌ ਰੁਪਏ ਦੇ ਇੱਕ ਪੀਸ।
ਇੰਨਾ ਸੇਵਨ ਕਰੇ।
ਕੱਟ ਲਓ ਜਿੰਨੇ ਮਰਜ਼ੀ, ਅੱਧਾ ਦਾ ਕਰ ਇਹਨੂੰ, ਸਬਰ ਕਰ ਲੈ ਫਿਰ।
ਤੂੰ ਇੱਕ ਹੋਰ ਲੈ ਲੈ।
ਹੋਰ ਦੇਣਾ ਨਹੀਂ ਉਹਨਾਂ ਨੇ, ਅੱਧਾ ਦਾ ਕਰ, ਨਹੀਂ ਤਾਂ ਲੜ
ਦੇ ਦੇਣਗੇ ਹੁਣ ਕੋ ਮੈਂ
ਉਹਨਾਂ ਦੇਣਾ ਹੀ ਨਹੀਂ। ਦਿੰਦੇ ਆ, ਦਿੰਦੇ ਕਿਉਂ ਨਹੀਂ?
ਮੇਰਾ ਇੱਕ ਕੁਲਚਾ ਫੜ ਲੈ ਯਾਰ, ਦੇ ਦੇ।
ਨਹੀਂ ਦੇਣਾ। ਕੋਈ ਨਹੀਂ।
ਮੈਂ ਬਾਹਰ ਨਿਕਲ ਜਾਣਗੇ।
ਹੁਣ
ਮੈਂ ਨਹੀਂ ਨਿਕਲਣ ਦੇਣਾ, ਟੈਨਸ਼ਨ ਨਾ ਲੈ। ਛੋਲੇ ਜੇ ਛੋਲੇ
ਇਹ ਪੱਥਰ ਸੌਫਟ ਕਰਕੇ।
ਮੈਨੂੰ ਤਾਂ ਕੁਛ ਨਹੀਂ ਮਿਲਿਆ, ਫਾਇਦਾ ਕੀ ਹੋਇਆ
ਤੁਹਾਡੇ ਕੋਲ ਮਸਾਲਾ
ਯਾਰ? ਕੰਮ ਵਿੱਚੇ ਰਹਿ ਗਿਆ ਸਾਡਾ ਤਾਂ।
ਤੀਹ ਰੁਪਏ ਯਾਰ, ਇਹਨੂੰ ਰੈਗੂਲਰ ਕਰੋ।
ਨਹੀਂ ਵੀਰੇ,
ਓ ਕਾਕੇ, ਨੈਪਕਿਨ ਨਹੀਂ।
ਯਾਰ,
ਇੱਕ ਮਿੰਟ ਵਾਰੀ ਵਾਰੀ ਤੇਰਾ ਲਾਈਨ ਤੇ ਲੱਗਣਾ ਕੰਮ।
ਟਾਈਮ ਲੱਗਣਾ ਜੀ ਅਜੇ ਬੜਾ ਟਾਈਮ।
ਟਾਈਮ ਲੱਗਣਾ ਜੀ ਇਹਨਾਂ ਦੇ ਬੜੇ ਚਿਰ।
ਪਰਚੀ ਕਟਾਓ ਅਜੇ ਪਹਿਲਾਂ।
ਕਾਕੇ, ਛੋਲੇ ਛੋਲੇ ਪਾਈ ਬੱਤਾ।
ਨਹੀਂ ਪਿੰਦੂ, ਇਹ ਧੱਕਾ ਯਾਰ, ਨਹੀਂ ਧੱਕਾ ਤੇ ਨਾ।
ਉਹ ਯਾਰ, ਹੁਣ ਮੈਨੂੰ ਮਿਲੇ ਨਹੀਂ ਛੋਲੇ ਤੇ ਚੱਲ।
ਧੱਕਾ ਕਾਹਦਾ ਪੱਕਾ? ਇਹ ਤਿੰਨ ਨੇ ਲਿਆ, ਪੰਜ ਚਾਰ ਲਏ ਨੇ।
ਬਿੱਲਾ ਚਾਂਸ ਹੀ ਕਰਾਉਣ।
ਉਹ ਇਹਨੇ ਮੈਨੂੰ ਫਸਾਇਆ ਮੈਂ ਤਾਂ।
ਉਹ ਵਿਚਾਰਾ ਇੱਧਰ ਵੀ ਖੜਾ।
ਦੋ।
ਮੈਨੂੰ ਕਰ ਦੋ, ਮੈਂ ਇੱਥੇ ਲੈਣਾ।
ਓਕੇ, ਮੈਂ ਕਰਦੀ ਹਾਂ। ਕਹਿ ਕਹਿ ਦਿੰਨਾ, ਕਹਿ ਦਿੰਨਾ, ਮੈਂ ਹੁਣੇ ਕਰਦਾ ਉਹਨੂੰ ਫੋਨ।
ਗੱਲ ਪੰਗਾ ਪੰਜਾਂ ਦਾ ਘੱਟ ਨਹੀਂ ਕੋਈ ਟੈਕਸ।
ਪੱਥਰ ਜਿਹਾ ਹੋਣਾ ਨਾ ਸੌਫਟ।
ਨਹੀਂ, ਇਹਨੂੰ ਰੈਗੂਲਰ ਸ਼ੁਰੂ ਕਰ ਦੋ, ਨਜ਼ਾਰਾ ਵਧੀਆ।
ਕਰਿਓ ਵੀਰ ਜੀ।
ਇੱਕ ਖਾ ਲਿਆ ਚਾਰ।
ਤੈਨੂੰ ਵੀ ਆਉਣਾ ਪਹਿਲਾਂ ਮੈਨੂੰ।
ਭੈਣ ਜੀ, ਇੱਕ ਦੇ ਦੇ ਜਾਣਾ।
ਹਾਂ ਤੁਸੀਂ ਇੱਕ ਹੋਰ ਬਣਾਈ ਯਾਰ।
ਵੀਰੇ, ਹਲੋ ਪੈਸੇ, ਇੱਕ ਮਿੰਟ ਕਰ।
ਹਾਂ ਹਾਂ, ਜਵਾਕ ਵਿਚਾਰੇ ਮਗਰ ਹੀ ਰਹਿ ਗਏ।
ਕੁਲਚੇ ਮਗਰ ਆ ਗਿਆ, ਆਪਾਂ ਅੱਗੇ ਰਹਿ ਗਏ।
ਯਾਰ, ਸਾਨੂੰ ਐ ਕਰ, ਦੋ ਹੀ ਦੇ ਦੇ, ਅੱਧੇ ਤੇ ਕਰ ਲੈਨੇ ਭਰਾਵਾ, ਹੋਰ ਕੀ ਹੈ।
ਨੂੰ ਦਿਨਾ ਰੋਜ਼।
ਇੱਕ ਦੇ ਦੀ ਭੈਣ, ਅਸੀਂ ਜਾਣਾ।
ਇੱਕ ਦਾ ਤਾਂ ਅੱਧਾ ਅੱਛਾ ਮੇਰਾ ਵੀ ਲਾਣਾ ਮੰਗਣਾ ਪੈਂਦਾ।
ਹਲੋ ਜੀ, ਮੈਨੂੰ ਵੀ ਦੇ ਦਿਓ ਜੀ।
ਆ ਮੈਨੂੰ ਫੜਾ ਦੇ ਬਾਈ।
ਨਹੀਂ ਨਹੀਂ, ਮੈਂ ਨਹੀਂ ਭਰਾਵਾ।
ਤੁਹਾਡੇ ਕਿੰਨੇ?
ਆ ਫੜ ਯਾਰ।
ਬੜਾ ਬਦਮਾਸ਼ੀ ਹੈ ਬਸ।
ਉਹਨਾਂ ਦਾ ਲੈ ਆਣਾ ਜੀ।
ਇਹ ਚਿੰਗੜ ਦਾ ਬੜਾ ਆ ਬਣਾ ਵੇ, ਇੱਕ ਦੇ ਦੇ
ਖਤਮ ਹੀ ਆ ਯਾਰ ਸਬਜ਼ੀ ਇੰਨੀ ਕੀ ਰਹਿ ਗਈ।
ਬੰਨ ਕਿੰਨੇ ਆ?
ਭਰਾਵਾ, ਅਸੀਂ ਜਾਣਾ।
ਇਹਨਾਂ ਨੂੰ ਦੋ।
ਇੱਕੋ ਲੈਣਾ, ਅਸੀਂ ਕਿਹੜਾ ਜ਼ਿਆਦੇ ਲੈਣਾ।
ਹੋਰ ਰਿਕਾਰਡ ਕਰੀ ਲਿਆ ਭਰਾ।
ਆਉਂਦਾ ਸਾਡਾ ਪਰਦੇਸੀ ਇੱਕ ਦੇ ਦੇ ਜਾਈਏ।
ਹੁਣ ਲਾਸਟ ਤੇ ਔਖਾ ਹੋਊ ਤੁਹਾਡਾ ਹੈ। ਹੁਣ ਲਾਸਟ ਤੇ ਕੰਮ ਬਈ ਔਖਾ ਬਣਨਾ, ਕਿਉਂਕਿ ਦਹਾਂ ਦੀ ਚੀਜ਼ ਆ ਤੇ ਲੋਕ ਜ਼ਿਆਦਾ ਹੋ ਗਏ ਆ ਕਿ ਨਹੀਂ? ਹੂੰ।
ਵੀਰੇ, ਕਰਦਾ ਜੀ।
ਕਿੰਨੇ ਜਾਣੇ ਆ?
ਵੀਰ ਜੀ,
ਭਾਜੀ, ਆਹ ਕੰਮ ਕਰਨਾ ਸਾਰਾ ਸਮਾਨ ਪੂਰਾ ਰੱਖ ਕੇ ਤੇ ਪਰਚੀ ਰੱਖੋ।
ਅੱਗੀ ਵਾਲੀ ਦੀਦੀ ਜੀ, ਦੀਦੀ
ਹੋਰ ਠੀਕ ਕਰੀ ਅੱਗੇ ਆ।
ਇੱਕ ਮਿੰਟ।
ਹਾਂਜੀ।
ਫਿਰ ਇੱਕ ਖਵਾ ਕੀਤਾ ਹੀ ਵੀਰੇ ਨੇ ਕਹਦਾ ਮੈਨੂੰ
ਸੌਫਟ ਵਧੀਆ ਬਣੇ ਆ ਨਾ ਬੰਨ।
ਵੀਰੇ, ਮੇਰਾ ਕਰ ਦਿਓ।
ਆ ਮੈਨੂੰ
ਓਇਲ ਪਾ ਲਾ, ਓਇਲ।
ਓਏ
ਆ ਲੈ ਲਓ ਭਾਈ ਸਾਨੂੰ ਇੱਕ।
ਵੀਰੇ, ਇੱਕ ਮਿੰਟ ਵੀਰੇ, ਇੱਕ ਮਿੰਟ। ਉਹ ਗਾਹਕ ਆ ਗਿਆ,
ਵੀਰੇ, ਇੱਕ
ਨਹੀਂ, ਉਹ ਦੇ ਦੇ
ਗਾਹਕ ਗਾਹਕ ਆ ਗਿਆ,
ਮੈਨੂੰ ਵੀ ਦੇ ਦਿਓ।
ਉਹ ਦੇ ਦੇ।
ਗਾਹਕ ਆ ਗਿਆ।
ਇੱਕ ਦੇ ਦੋ। ਨਹੀਂ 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 ਯਾਰ, ਬਸ।
ਉਹਨਾਂ ਨੂੰ ਰਹਿ ਨਹੀਂ ਗਿਆ, ਕਰ ਦਿੰਦੇ। ਕਿੰਨੇ ਸੀ ਤੁਹਾਡੇ?
ਆ ਮੇਰੇ ਵੀਰੇ ਕਰ ਦੋ ਜੀ ਵੀਰੇ।
ਓਏ
ਵੀਰੇ
ਉਹਨੇ ਨਹੀਂ ਦੇਣੀ, ਦੇਣੀ ਨਾ ਉਹਨੇ ਨਹੀਂ ਦੇਣੀ।
ਉਹ ਦੇ
ਵੀਰੇ ਕਰ ਦੋ ਮੇਰਾ ਆਹ ਹੀ।
ਵੀਰ ਜੀ, ਇਹਨੂੰ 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 ਦੋ ਦੇ ਦੇ ਮਗਰ।
ਦੀਦੀ ਦੋ ਕੁਲਚੇ ਦੇ ਦੋ।
ਨਹੀਂ ਯਾਰ, ਪੰਜ ਨਹੀਂ ਹੈ, ਪੰਜ ਬੰਨੇ ਨਹੀਂ ਇਹਨੇ, ਪੰਜ ਆ ਤਾਂ ਕਹਿਣਾ।
ਲਿਆ ਮੈਂ
ਇਹ ਬੜੇ ਚਿਰ ਦਾ ਖੜਾ ਆ, ਇਹਨੂੰ ਇਹਨੂੰ ਇੱਕ ਵੀ ਨਹੀਂ ਦਿੱਤਾ
ਵੀਰੇ ਮੇਰਾ ਵੀ ਕਰ ਦੇ।
ਹੈ।
ਦੇ ਦੋ ਦੋ।
ਖਤਮ ਖਤਮ ਸਮਾਨ ਬੰਨ ਤਾਂ ਪਏ ਆ।
ਬੰਨ ਹੈਗੇ ਆ।
ਦੀਦੀ ਆ ਵੀਰੇ, ਵੀਰੇ ਆ ਦੇ ਦੋ।
ਆ ਹੈਗਾ ਵਾ ਆਲੂ ਉਲੂ ਜੇ
ਦਿੰਨੇ ਦਿੰਨੇ ਆ ਯਾਰ, ਕਾਹਲੇ ਕਿਉਂ ਪਏ ਆ?
ਇੱਕ ਦੇ ਦੋ ਵੀਰ ਜੀ, ਮੈਂ ਦੁਕਾਨ ਤੇ ਆਣਾ।
ਖਤਮ ਆ।
ਵੀਰੇ ਕਰ ਦੋ ਜੀ। ਵੀਰੇ ਆਹ ਦੇ ਦੋ।
ਬੜਾ ਰਾਜ
ਮੈਨੂੰ ਦੇ ਦੋ ਵੀਰੇ।
ਵੱਧ ਗਿਆ ਮੇਰੇ ਹਿੱਸੇ ਦਾ ਕਿ ਨਹੀਂ?
ਨਾ ਨਾ, ਖਤਮ।
ਆ ਵੇ ਆ ਵਿਚਾਰੇ ਖੜੇ,
ਆਪਾਂ ਸਾਰੇ ਰਲ ਕੇ, ਤੁਸੀਂ ਮੇਰੇ ਕੋਲ ਵੀਹ ਵੀਹ ਰੁਪਏ ਲੈ ਲਓ ਕੁਲਚੇ ਛੱਡ ਕੇ।
ਇਹਨਾਂ ਨੂੰ ਦੇ ਦੇ, ਇਹਨੂੰ ਦੇ ਦੇ। ਹਾਂ
ਓਏ ਆ ਵੀਹ ਦਾ ਵਿੱਚ ਨਹੀਂ
ਲੱਗਾ। ਇੱਕ ਸਾਨੂੰ ਦੇ ਦੋ।
ਓਏ ਆ ਦੋ ਰਹਿ ਗਏ ਨਾ,
ਵੇਖ ਲਾ ਫਾਇਦਾ
ਇੱਕ ਹੁਣ ਤੇ ਇੱਕ ਵੀ ਨਹੀਂ ਮਿਲਣਾ ਮੈਨੂੰ ਲੱਗਦਾ, ਜਿੱਦਾਂ ਦੇ ਹਾਲਾਤ ਆ।
ਇੱਕ ਲੈ ਲਓ, ਅੱਧਾ ਅੱਧਾ ਕਰ ਲਿਓ।
ਸਬਜ਼ੀ ਘੱਟ ਆ, ਬੰਨ ਤਾਂ ਹੈਗੇ।
ਤੁਸੀਂ ਐਂ ਕਰੋ, ਮੈਨੂੰ ਇੱਕ ਹੋਰ ਹੀ ਦੇ ਦਿਓ, ਰਹਿਣ ਦਿਓ। ਇੱਕ ਹੋਰ ਕੋਈ ਨਹੀਂ, ਕੋਈ ਨਹੀਂ, ਇੱਕ ਹੋਰ।
ਹਾਂ ਹਨਾ, ਸਮਝ ਗਿਆ।
ਇੱਕ ਇਹਨੂੰ ਦੇ ਦੇ ਹਨਾ।
ਦੀਦੀ ਜੀ ਦੇ ਦੋ ਇੱਕ, ਇੱਕ ਦੇ ਦੋ ਦੀਦੀ।
ਆ ਬਣਾ ਆਹ ਬਹੁਤ ਘੈਂਟ ਕੰਮ ਇੰਗਲਿਸ਼ ਹੋਣਾ।
ਕਿੰਨੇ ਵੇਚਿਆ? ਇਹਨੇ ਵੀਹਾਂ ਦਾ ਵੇਚ ਆਇਆ।
ਕਿੰਨੇ ਵੇ- ਕਿੰਨੇ ਵੇਚਿਆ ਨਾ ਫਿਰ ਇਹਨੂੰ ਨਹੀਂ ਮਿਲਣਾ।
ਇਹ ਕਦੋਂ ਆਇਆ?
ਇਹ ਮੇਰਾ ਜਨਮ ਦਿਨ ਤੇ ਤੂੰ ਪੈਸੇ ਲੁੱਟਦਾ ਪਿਆ।
ਹੈਂ
ਕੰਮ ਕੀ ਕੀਤਾ ਬਈ?
ਇੱਕ ਹੀ ਦੇ ਦੋ ਵੀਰੇ।
ਵੇਚ ਆਇਆ, ਵੇਚ ਆਇਆ ਸੱਚੀ? ਅੱਛਾ ਸੱਚੀ ਵੇਚ ਆਇਆ।
ਵੀਰੇ ਵੀਰੇ ਆ ਦੇ ਦੋ।
ਬਾਕੀ ਇਹਨੇ ਫਿਰ ਮਾਰਕੀਟ ਟਰੈਕਟਰ ਨਹੀਂ ਬਣਨਾ।
ਹਾਂ ਇਹ ਤਰੀਕਾ ਲਾ ਗਿਆ ਹੈ। ਕਿਹਨੂੰ ਦਿੱਤਾ ਈ ਹੈਂ? ਅੱਛਾ
ਮੈਂ ਜਾਣ ਕੇ ਨਹੀਂ ਦਿੱਤਾ ਜੀ ਨਾ। ਵੀਰੇ ਆ ਦੇ ਦੋ ਜੀ।
ਇਹ ਨਵਾਂ ਬਿਜ਼ਨਸ ਚਲਾਊਗਾ ਹੁਣ, ਇਹ ਤਾਂ ਵੀ ਮਿਲਣਾ ਹੀ ਨਹੀਂ ਇਹਨੂੰ।
ਆਹੋ,
ਬਸ ਇਹ ਨਹੀਂ ਲੈ,
ਤੁਸੀਂ ਪੰਜਾਹ ਸੱਤਰ ਆ ਜੇ ਵੀਹ ਫੜੋ, ਨਹੀਂ
ਇਹਨੂੰ ਤਾਂ ਲੈ ਕੇ ਦੇ ਯਾਰ।
ਮੈਨੂੰ ਇਹ ਬਹੁਤ ਸਵਾਦ ਲੱਗਾ ਸੀ।
ਚੱਲਣਾ।
ਜੀ ਨਹੀਂ ਮਿਲੀ ਤੇ ਯਾਰ ਆਹ ਮੁੰਡੇ ਨੂੰ ਤਾਂ ਚਰਨ ਦੋ ਪੂਰਾ ਕਰਕੇ
ਤੁਹਾਨੂੰ ਮੈਂ ਵੀਹ ਦਿੰਨਾ, ਇੱਕ ਮਿੰਟ। ਕਿੰਨੇ
ਆਵੇ ਆ ਇੱਕ ਲੈ ਲਾ ਤੈਨੂੰ ਪਤਾ।
ਜਾ ਲੈ ਲੈ ਪੁੱਤ।
ਉਹ ਨਹੀਂ ਹੈਗੇ ਹੁਣ ਟੁੱਟੇ ਮੈਂ ਕਿਉਂ ਫੜਾ? ਰੁਕ ਜਾ ਤੈਨੂੰ ਮੈਂ
ਆ ਵੇ ਪਲੇਟ ਚ ਪਏ ਸਮਾਨ ਡਿੱਗ ਗਿਆ ਥੱਲੇ ਹਨਾ। ਲਾਸਟ ਤੇ ਤਾਂ ਸਮਾਨ ਹੀ ਮੁੱਕ ਗਿਆ। ਤਾਂ ਨਹੀਂ ਹੋਰ ਹੈ ਨਹੀਂ ਆ, ਮਟੀਰੀਅਲ ਚਾਹੀਦਾ ਸੀ ਯਾਰ ਥੋੜਾ ਜਿਹਾ ਹਨਾ।
ਇਹਨੂੰ ਦੇਣ ਲੱਗੀ ਆ।
ਆਲੂ ਘੱਟੋ ਘੱਟ ਦਸ ਕਿਲੋ ਬਾਲੇ ਹਨਾ, ਫੇਰ ਗੱਲ ਬਣਦੀ ਆ।
ਖਤਮ ਆ। ਇਹਨੂੰ ਦੇ ਦੇ, ਤੇਰਾ ਭਰਾ ਨਾ ਦੇ ਦੇ।
ਆ ਵੇ ਮੈਂ ਤੁਹਾਨੂੰ ਕਿਹਾ ਨਾ ਆਹ ਪਾ ਦੇ ਸਮਾਨ ਸਾਰਾ ਇਹਦਾ ਹੀ ਆ।
ਚੱਲ ਆ ਵੀ ਪਾ ਦੇ, ਉੱਪਰ ਪਿਆ।
ਇਹਦੇ ਵਿੱਚ ਸਮਾਨ ਨਹੀਂ ਇੰਨਾ।
ਆ ਵੀ ਪਾ ਦੇ, ਆ ਵੀ ਪਾ ਦੇ ਇਹਦਾ। ਲਓ ਜੀ, ਐਂਡ ਹੋ ਗਿਆ, ਖਤਮ ਹੈ। ਨਹੀਂ ਵੈਸੇ ਸਮਾਨ ਆਲੂ ਉਲੂ ਖਤਮ ਹੋ ਗਿਆ ਸਾਰਾ ਕੁਝ। ਹਾਂ ਲੈ,
ਕੱਲ ਨੂੰ ਫੇਰ ਆਵਾਂਗੇ ਕੋਈ। ਓਏ ਆ ਲਾ ਤੇ ਨਹੀਂ ਇਸ ਤਰ੍ਹਾਂ ਗੈਸ ਬੰਦ ਕਰਦੇ ਆ ਭਲਾ।
ਤੀਹ ਰੁਪਏ।
ਇਸ ਤਰ੍ਹਾਂ
ਕਿਵੇਂ ਦਾ ਬਣਿਆ? ਵਧੀਆ।
ਅਗਲੀ ਵਾਰੀ, ਅਗਲੀ ਵਾਰੀ।
ਹਾਂ ਵੇਲਾ, ਇਹ ਪਹਿਲਾਂ ਦਾ ਆਇਆ ਸੀ ਸਭ ਤੋਂ ਪਹਿਲੇ ਨੰਬਰ ਤੇ।
ਭਰਾਵਾ ਸ਼ੁਕਰ ਕਰ, ਸ਼ੁਕਰ ਕਰ ਮਿਲ ਗਿਆ। ਉਹ ਭਰਾਵਾ ਮੈਂ ਤੈਨੂੰ ਅੱਗੇ ਵੇਖ ਗਿਆ।
ਸਿਰਾ ਯਾਰ ਸਵਾਦ ਸੀ, ਮੈਨੂੰ ਆਪਾਂ ਨੂੰ ਤਾਂ ਪਤਾ ਨਹੀਂ, ਹੁਣ ਤੁਹਾਨੂੰ ਪਤਾ ਸਵਾਦ ਦਾ।
ਨਾ ਕਿ ਤਿੰਨ ਹਜ਼ਾਰ ਰੁਪਇਆ ਬਾਬੇ ਤੋਂ ਲੈ ਕੇ।
ਚਲੋ ਜੀ ਵਾਪਸ ਚੱਲੇ ਹੁਣ, ਤੇ ਕਿੰਨੇ ਪੈਸੇ ਬਣੇ ਉਹ ਤੁਹਾਨੂੰ ਰੱਜੀ ਦੱਸੂਗੀ ਹੁਣੇ, ਤੇ ਜਿੰਨਾ ਸਮਾਨ ਲੱਗਾ ਤੁਹਾਨੂੰ ਉਹ ਵੀ ਦੱਸਾਂਗੇ, ਤੇ ਬਾਕੀ ਪੂਰਾ ਕਲੀਅਰ ਤੁਹਾਨੂੰ ਘਰੇ ਜਾ ਕੇ ਦੱਸਦੇ ਆ, ਹਨਾ?
ਹਾਂ ਬਿਲਕੁਲ।
ਹਨਾ, ਚਲੋ ਸਿਰਫ ਦਸਾਂ ਦਾ ਰੱਖਿਆ ਸੀ, ਬਾਕੀ ਬੜਿਆਂ ਨੇ ਪੰਜ ਪੰਜ ਕਹੇ ਸੀ, ਪੰਜ ਪੰਜ ਤੇ ਨਹੀਂ ਦੇ ਸਕੇ ਹਨਾ, ਕਿਉਂਕਿ ਫਿਰ ਬਾਕੀਆਂ ਨੂੰ ਨਹੀਂ ਮਿਲਣੇ ਸੀ, ਮਟੀਰੀਅਲ ਥੋੜਾ ਸੀ।
ਘਰ ਜਨਮ ਦਿਨ
ਅਸਲ 'ਚ ਬਈ ਇਹਦਾ ਰੇਟ ਜਿਹੜਾ ਸੀਗਾ, ਅਸਲ 'ਚ ਰੇਟ ਇਹਦਾ ਚਾਲੀ ਰੁਪਈਏ ਆ ਹਨਾ।
ਬਸ ਕੱਲਾ ਪਨੀਰ ਹੀ ਪਾਉਣਾ।
ਤੀਹ ਤੋਂ ਚਾਲੀ।
ਹਾਂ, ਆਮ ਜਿਹੜਾ ਮਿਲਦਾ ਵਾ ਉਹ ਤੀਹਾਂ ਦਾ ਮਿਲਦਾ ਵਾ, ਤੇ ਜਿਹੜਾ ਮਤਲਬ ਪਨੀਰ ਵਾਲਾ ਮਿਲਦਾ ਉਹ ਚਾਲੀਆਂ ਦਾ ਮਿਲਦਾ ਹਨਾ, ਇਦਾਂ ਹੀ ਹੈ ਨਾ।
ਹੂੰ, ਜ਼ਿਆਦਾਤਰ ਤੀਹ ਵਾਲਾ ਹੀ ਖਾਂਦੇ।
ਪਰ ਦਹਾਂ ਨਾਲ ਕੀ ਬਣਨਾ ਸੋਚ ਕੇ ਦੇਖ ਲਓ ਨਾ ਕਾਊਂਟਰ। ਬਾਕੀ ਜਨਮ ਦਿਨ ਹੀ ਤਾਂ ਫ੍ਰੀ ਵਾਲਾ ਕੰਮ ਹੀ ਕੀਤਾ ਅਸੀਂ, ਕਿਹਾ ਵੀ ਉਦਾਂ ਜ਼ਿਆਦੀ ਭੀੜ ਪੈ ਜਾਣੀ ਹਨਾ, ਉਦਾਂ ਫ੍ਰੀ ਰੱਖਣਾ ਸੀ, ਪਰ ਭੀੜ ਦਾ ਕਰਕੇ ਅਸੀਂ ਸੋਚਿਆ ਵੀ ਐਵੇਂ ਮਤਲਬ ਜ਼ਿਆਦੀ ਪੈ ਜਾਣੀ, ਇਹ ਤੋਂ ਵੀ ਜ਼ਿਆਦੀ ਦਿੱਤੇ ਨਹੀਂ ਜਾਣੀ ਹਨਾ।
ਉਹ ਤਾਂ ਚੱਲ ਜਨਮ ਦਿਨ ਸੀ ਯਾਰ, ਉਹ ਉਹ ਹਾਂ, ਅੱਜ ਜਨਮ ਦਿਨ ਦੀ ਪਾਰਟੀ ਕੀਤੀ ਆ।
ਪਾਰਟੀ ਹੋ ਗਈ ਉਹਨਾਂ ਲਈ।
ਓਏ ਚਲੋ ਗਾਇਸ, ਹੁਣ ਆਪਾਂ ਪੈਸੇ ਵੇਖ ਲਈਏ। ਐ ਵੇਖਣ ਦੀ ਲੋੜ ਤਾਂ ਨਹੀਂ ਵੈਸੇ।
ਵੈਸੇ ਕਿੰਨੇ ਬਣੇ ਆ?
ਸੌ, ਦੋ ਸੌ ਤੇ ਤਿੰਨ ਸੌ, ਬਾਕੀ ਟੁੱਟੇ। ਤਿੰਨ ਸੌ ਰੁਪਿਆ ਬਣਿਆ। ਚਲੋ ਸੌ ਜਾਓ। ਠੀਕ ਆ ਮਤਲਬ
ਮਤਲਬ ਡਾਇਰੈਕਟ ਕਹਿ ਦਈਏ ਆਪਾਂ ਇੱਕ ਪਾਰਟੀ ਪਾਰਟੀ ਹੀ ਅੱਜ ਹਨਾ,
ਆ ਬਣ ਬਣ ਕਿੰਨੇ ਦਿਆ ਸੀ?
ਦੱਸਣ ਦੀ ਲੋੜ ਹੀ ਨਹੀਂ, ਤਿੰਨ ਸੌ ਦੇ ਬੰਨ ਨਹੀਂ
ਬਸ ਫਿਰ ਬਰਾਬਰ ਹੋ ਗਿਆ।
ਹੈਂ। ਬਾਕੀ ਹਾਂ ਚਲੋ।